ਬਾਈ ਆਪਣੀ ਤਾਂ ਲਾਈਫ ਨਾ ਜਿਹੜੀ ਉਹ ਸਾਰੀ ਜੁਗਾੜਾਂ 'ਤੇ ਟਿਕੀ ਹੋਈ ਆ, ਕਿਉਂਕਿ ਬਾਹਲੇ ਪੈਸਿਆਂ ਦੀ ਮਸ਼ੀਨਰੀ ਆਪਾਂ ਜਿਹੜੀ ਉਹ ਆਪਾਂ ਨਹੀਂ ਲੈ ਸਕਦੇ ਗੇ। ਅਤੇ ਬਾਕੀ ਆਪਣੇ ਪਿੰਡਾਂ ਵਾਲਿਆਂ ਕੋਲੇ ਜੁਗਾੜ ਹੀ ਹੁੰਦੇ ਆ। ਅਤੇ ਅੱਜ ਤੁਹਾਨੂੰ ਮੈਂ ਦੱਸਦਾ ਆਹ ਜੁਗਾੜ ਦੇ ਬਾਰੇ। ਕਰਨਾ ਕੀ ਆ ਆਪਾਂ ਇਹਦੇ 'ਚ, ਆਪਣੇ ਕੋਲ ਡਰੰਮ ਤਾਂ ਹਰੇਕ ਘਰੇ ਟੁੱਟਿਆ ਭੱਜਿਆ ਪਿਆ ਹੀ ਹੁੰਦਾ ਯਾਰ। ਅਤੇ ਉੱਤੇ ਆਪਾਂ ਲਾ ਲੈਣੀ ਆ ਘਿਓ ਵਾਲੀ ਪੀਪੀ ਚੱਕ ਕੇ, ਜਿਹੜੀ ਕਿ ਦਾਣੇ ਥੋੜ੍ਹੇ ਥੋੜ੍ਹੇ ਕਰਕੇ ਕੱਢੀ ਜਾਵੇ। ਵੇਖੋ, ਇਹਦੇ ਇੱਕ ਆਪਾਂ ਇੱਕ ਪੱਖਾ ਲਾ ਲੈਣਾ ਅਤੇ ਢੋਲ ਨੂੰ ਕਰ ਲੈਣਾ ਥੋੜ੍ਹਾ ਜਿਹਾ ਲੇਦਾ, ਤਾਂ ਜੋ ਕਿ ਜਿਹੜੇ ਦਾਣੇ ਆ ਉਹ ਸਾਰੇ ਪਿੱਛੇ ਨੂੰ ਆਉਣ ਅਤੇ ਜਿਹੜਾ ਫੂਸ ਆ ਉਹ ਸਾਰਾ ਅੱਗੇ ਨੂੰ ਟੱਪ ਜਾਣਾ ਉਹਦਾ। ਅਤੇ ਮਗਰ ਲਾ ਲੈਣੀ ਆਪਾਂ ਕੋਈ ਇਹਦੇ ਬਾਲਟੀ। ਸੋ ਵੇਖੋ ਕਿੱਡੀ ਆਸਾਨੀ ਨਾਲ ਇਕੱਲਾ ਬੰਦਾ ਯਾਰ ਜਿਵੇਂ ਮਰਜ਼ੀ ਕੰਮ ਕਰੀ ਜਾਵੇ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਆਹ ਫੂਸ ਆ ਜਿਹੜਾ ਉਹ ਸਾਰਾ ਅੱਗੇ ਟੱਪੀ ਜਾਣਾ ਅਤੇ ਦਾਣੇ ਦਾਣੇ ਮੋਟੇ ਮੋਟੇ ਉਹ ਪਿੱਛੇ ਆ ਜਾਣੇ ਆ। ਉਹ ਵੀ ਬਾਲਟੀ ਗੱਟੇ 'ਚ ਹੀ ਲੱਦਣੀ ਆ, ਕੋਈ ਬੌਂਕਰ ਨਹੀਂ, ਕੋਈ ਸ਼ੌਂਕਰ ਨਹੀਂ। ਬਾਈ ਕਿਵੇਂ ਲੱਗਿਆ ਇਹ ਜੁਗਾੜ? ਆਪਣੇ ਵੀ ਬਣਾ ਕੇ ਜ਼ਰੂਰ ਦਿਖਾਵਾਂਗੇ ਤੁਹਾਨੂੰ। ਅਤੇ ਬਾਕੀ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਧੰਨਵਾਦ।